ਹਾਂਜੀ ਕਿਸਾਨ ਵੀਰੋ, ਅੱਜ ਦੀ ਵੀਡੀਓ ਦੇ ਵਿੱਚ ਬਰਸੀਮ, ਜਿਹਨੂੰ ਆਪਾਂ ਕਈ ਕਿਸਾਨ ਵੀਰ ਆਪਣੇ ਸ਼ਟਾਲਾ ਵੀ ਕਹਿੰਦੇ ਨੇ, ਤੇ ਹਰੇ ਚਾਰੇ ਦੇ ਵਿੱਚ ਆਉਣ ਵਾਲੀਆਂ ਵੱਖ-ਵੱਖ ਪੋਸ਼ਕ ਤੱਤਾਂ ਦੀ ਘਾਟ ਤੇ ਉਹਨਾਂ ਦੀ ਜਿਹੜੀ ਪਹਿਚਾਣ, ਆਪਾਂ ਵੀ ਕਿਹੜੀ ਸਪਰੇਅ ਕਰਨੀ ਏ, ਆਪਣੇ ਜਿਹੜੀ ਹਰੇ ਚਾਰੇ ਦੇ ਵਿੱਚ ਕਿਸ ਦੀ ਘਾਟ ਆ ਰਹੀ ਏ ਤੇ ਆਪਾਂ ਕਿਹੜੀ ਸਪਰੇਅ ਕਰਾਂਗੇ, ਅੱਜ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ। ਤੇ ਜਿਹੜੇ ਵੀਰ ਆਪਣੇ ਚੈਨਲ ਤੇ ਆਪਣੇ ਨਵੇਂ ਨੇ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ, ਕਿਉਂਕਿ ਜਿਵੇਂ ਆਪਣੇ ਝੋਨੇ ਤੇ ਕਣਕ ਦੇ ਵਿੱਚ ਵੀ ਆਪਾਂ ਘਾਟ ਦੀਆਂ ਨਿਸ਼ਾਨੀਆਂ ਦੇਖਦੇ ਹਾਂ ਵੀ ਇਸ ਦੀ ਆਪਣੀ ਫਸਲ ਦੇ ਵਿੱਚ ਘਾਟ ਆ ਗਈ, ਤਾਂ ਆਪਾਂ ਉਹ ਲਿਆ ਕੇ ਆਪਾਂ NPK ਸਪਰੇਹਾਂ ਜਾਂ ਜੋ ਵੀ ਆਪਾਂ ਸਪਰੇਹਾਂ ਕਰਦੇ ਹਾਂ, ਜੋ ਵੀ ਆਪਾਂ ਖਾਦ ਪਾਉਣੇ ਆ, ਤਾਂ ਉਹਦੇ ਜਿਹੜੀ ਆਪਣੀ ਫਿਰ ਕਣਕ ਦੀ ਫਟਾਰ ਜਾਂ ਗਰੋਥ ਜਾਂ ਝੋਨੇ ਤੁਸੀਂ ਲਾ ਲਓ, ਉਹ ਵਧੀਆ ਆਪਣੀ ਹੋਣ ਲੱਗ ਪੈਂਦੀ। ਇਸੇ ਤਰ੍ਹਾਂ ਜਿਹੜਾ ਆਪਣਾ ਹਰਾ ਚਾਰਾ, ਕਈ ਵਾਰ ਹੁੰਦਾ ਕੀ ਕਿ ਆਪਣੇ ਜਿਹੜੀ ਫਸਲ ਦੇ ਵਿੱਚ, ਆਪਣੇ ਹਰੇ ਚਾਰੇ ਦੇ ਵਿੱਚ ਘਾਟ ਕਿਸੇ ਹੋਰ ਤੱਤ ਦੀ ਹੁੰਦੀ, ਆਪਾਂ ਸਪਰੇਅ ਕਿਸੇ ਹੋਰ ਤੱਤ ਦੀ ਕਰਦੇ ਹਾਂ ਤੇ ਉਹਦੇ ਨਾਲ ਆਪਾਂ ਨੂੰ ਕੋਈ ਬਹੁਤਾ ਜਿਹੜਾ ਲਾਭ ਨਹੀਂ ਮਿਲਦਾ। ਤੇ ਆਪਾਂ ਜੇਕਰ ਇਹਦੀ ਪਹਿਚਾਣ ਕਰਦੇ ਹਾਂ ਕਿ ਆਪਣੀ ਫਸਲ, ਆਪਣੇ ਹਰੇ ਚਾਰੇ ਦੇ ਵਿੱਚ, ਬਰਸੀਮ ਦੇ ਵਿੱਚ ਕਿਸ ਤੱਤ ਦੀ ਘਾਟ ਹੈ, ਤਾਂ ਆਪਾਂ ਉਹ ਸਪਰੇਅ ਕਰਾਂਗੇ ਤੇ ਆਪਾਂ ਨੂੰ ਲਾਭ ਮਿਲੇਗਾ। ਆਪਣਾ ਜਿਹੜਾ ਗਰੋਥ ਰੁਕ ਚੁੱਕੀ ਹੈ ਆਪਣੇ ਹਰੇ ਚਾਰੇ ਦੀ, ਬਰਸੀਮ ਦੀ, ਉਹ ਆਪਣੀ ਗਰੋਥ ਵਧੀਆ ਹੋਣ ਲੱਗ ਪੈਂਦੀ ਹੈ। ਤੇ ਹਾਂਜੀ ਕਿਸਾਨ ਵੀਰੋ, ਜਿਹੜੀ ਆਪਣੀ ਪਹਿਲੀ ਪਛਾਣ ਹੈਗੀ ਜੀ ਬਰਸੀਮ ਦੇ ਵਿੱਚ ਫਾਸਫੋਰਸ ਤੱਤ ਦੀ। ਜਿਵੇਂ ਤੁਸੀਂ ਇਹ ਪੱਤੇ ਦੇਖ ਰਹੇ ਹੋ, ਇਸ ਤਰ੍ਹਾਂ ਜਿਵੇਂ ਆਪਣੇ ਜਾਮਣੀ ਰੰਗ ਦੇ ਹੋਣ ਲੱਗ ਪੈਂਦੇ ਨੇ, ਜਾਂ ਜਿਵੇਂ ਆਹ ਤੁਸੀਂ ਪੱਤਾ ਦੇਖ ਰਹੇ ਹੋ, ਪੂਰਾ ਜਿਹੜਾ ਜਾਮਣੀ ਹੋ ਚੁੱਕਿਆ। ਤੇ ਇਹ ਹੁਣ ਜਿਹੜੀ ਆਪਣੇ ਜਿਵੇਂ ਤੁਸੀਂ ਆਹ ਪੱਤੇ ਦੇਖ ਰਹੇ ਹੋ, ਇਸ ਤਰ੍ਹਾਂ ਦੇ ਪੱਤੇ ਹੋ ਰਹੇ ਨੇ, ਇਹ ਹੈਗੀ ਜੀ ਘਾਟ ਆਪਣੀ ਫਾਸਫੋਰਸ ਤੱਤ ਦੀ। ਇਹਦੇ ਵਾਸਤੇ ਆਪਾਂ ਜਿਵੇਂ ਆਪਣੀ 0-52-34 ਆਉਂਦੀ, ਉਹ ਆਪਾਂ ਸਪਰੇਅ ਕਰ ਸਕਦੇ ਹਾਂ, ਜਾਂ ਆਪਣੇ 19-19 ਆਉਂਦਾ, ਉਹਦੇ 'ਚ ਤਿੰਨੇ ਜਿਹੜੇ ਤੱਤ ਹੁੰਦੇ ਨੇ, ਨਾਈਟ੍ਰੋਜਨ ਵੀ ਹੁੰਦਾ, ਫਾਸਫੋਰਸ ਵੀ ਆਪਣਾ ਤੇ ਪੋਟਾਸ਼ ਤੱਤ ਵੀ। ਤੇ ਇਹ ਜਿਹੜੀ ਹੈਗੀ ਜੀ ਆਪਣੇ ਫਾਸਫੋਰਸ ਤੱਤ ਦੀ ਘਾਟ ਹੁੰਦੀ, ਜਿਵੇਂ ਆਪਣਾ ਇਸ ਤਰ੍ਹਾਂ ਪੱਤੇ ਹੋ ਰਹੇ ਨੇ, ਜਿਵੇਂ ਆਹ ਤੁਸੀਂ ਪੱਤਾ ਦੇਖ ਰਹੇ ਹੋ ਵੀ ਪੂਰਾ ਜਿਹੜਾ ਆਪਣਾ ਜਾਮਣੀ ਰੰਗ ਦਾ ਹੋ ਜਾਏਗਾ ਪੱਤਾ, ਤੇ ਇਹ ਆਪਣੀ ਹੈਗੀ ਜੀ ਫਾਸਫੋਰਸ ਤੱਤ ਦੀ ਘਾਟ। ਇਹਦੇ ਵਾਸਤੇ ਆਪਾਂ 0-52-34 ਜਾਂ ਜਿਹਦੇ ਵਿੱਚ ਵੀ ਆਪਣਾ ਫਾਸਫੋਰਸ ਤੱਤ ਹੁੰਦਾ ਹੈ ਤੇ ਉਹ ਆਪਾਂ ਸਪਰੇਅ ਕਰ ਸਕਦੇ ਹਾਂ। ਜਿਵੇਂ ਤੁਸੀਂ ਇਹ ਪੱਤੇ ਦੇਖ ਰਹੇ ਹੋ, ਪੂਰੇ ਜਾਮਣੀ ਰੰਗ ਦੇ ਹੋ ਚੁੱਕੇ ਨੇ, ਤੇ ਇਹ ਆਪਣੇ ਜਿਹੜੀ ਫਾਸਫੋਰਸ ਤੱਤ ਦੀ ਘਾਟ ਇਹਦੇ ਵਿੱਚ ਹੈਗੀ ਬਰਸੀਮ ਦੇ ਵਿੱਚ। ਤੇ ਆਹ ਤੁਸੀਂ ਹੁਣ ਦੇਖੋ ਪੱਤਾ ਜੀ, ਜਿਹੜੇ ਉੱਪਰਲੇ ਪੱਤੇ ਆਪਣੇ ਪੀਲੇ ਹੋ ਰਹੇ ਨੇ, ਜਿਵੇਂ ਆਹ ਉੱਪਰਲੇ ਨਵੇਂ ਪੱਤੇ ਜਿਹੜੇ ਨਿਕਲ ਰਹੇ ਨੇ, ਉਹ ਪੀਲੇ ਹੋ ਰਹੇ ਨੇ। ਤੇ ਇਹ ਹੈਗੀ ਜੀ ਆਪਣੇ ਸਲਫਰ ਤੱਤ ਦੀ ਘਾਟ, ਕਿਉਂਕਿ ਜਿਹੜਾ ਆਪਣਾ ਸਲਫਰ ਜੇ ਆਪਾਂ ਸਪਰੇਅ ਕਰਦੇ ਹਾਂ ਜਾਂ ਜ਼ਮੀਨ ਦੇ ਵਿੱਚ ਪਾਉਂਦੇ ਹਾਂ, ਤਾਂ ਆਪਾਂ ਨੂੰ ਜਿਹੜੇ ਹਰੇ ਚਾਰੇ ਨੂੰ ਆਪਣੇ ਕੋਹਰੇ ਤੋਂ ਵੀ ਬਚਾਉਂਦਾ। ਤੇ ਜਦੋਂ ਵੀ ਆਪਣਾ ਕੋਹਰਾ ਪੈਂਦਾ ਤੇ ਆਪਾਂ ਨੂੰ ਯਾਨੀ ਕਿ 300-400 ਗ੍ਰਾਮ ਜਿਹੜੀ ਸਲਫਰ 80 ਜਾਂ 90% ਜਿਹੜੀ ਤੁਸੀਂ ਲੈਣਾ ਚਾਹੁੰਦੇ ਹੋ, ਉਹ ਤੁਸੀਂ ਲੈ ਕੇ ਇਹਦੀ ਸਪਰੇਅ ਕਰ ਸਕਦੇ ਹੋ। ਤੇ ਇਹਦੇ ਨਾਲ ਜਿਹੜੀ ਆਪਣਾ ਪੱਠਿਆਂ ਦਾ ਹੋਣ ਵਾਲਾ ਕੋਹਰੇ ਦਾ ਨੁਕਸਾਨ ਬਹੁਤ ਘੱਟ ਹੁੰਦਾ। ਤੇ ਜਿਵੇਂ ਆਪਣੇ ਨਵੇਂ ਪੱਤੇ ਤੁਸੀਂ ਦੇਖ ਰਹੇ ਹੋ, ਇਹਦੇ ਨਾਲ ਜਿਹੜੀ ਆਪਣੀ ਹੈਗੀ ਜੀ ਸਲਫਰ ਦੀ ਘਾਟ, ਇਹ ਆਪਣੇ ਸਲਫਰ ਤੱਤ ਦੀ ਘਾਟ ਦੀ ਇਹਨੇ ਪਹਿਚਾਣ ਹੁੰਦੀ ਹੈ। ਤੇ ਇਹਦੇ ਵਾਸਤੇ ਆਪਾਂ ਸਲਫਰ ਦੀ ਸਪਰੇਅ ਕਰ ਸਕਦੇ ਹਾਂ। ਜੇ ਆਪਾਂ ਬਿਜਾਈ ਸਮੇਂ ਪਾਉਣੇ ਆ, ਜੇ ਆਪਣੀ ਜ਼ਮੀਨ ਵਿੱਚ ਜ਼ਿਆਦਾ ਘਾਟ ਆਉਂਦੀ ਹੈ, ਆਪਾਂ ਬਿਜਾਈ ਸਮੇਂ ਵੀ ਆਪਾਂ ਨੂੰ ਜਿਹੜੇ ਖਾਦਾਂ ਪਾਉਣੀਆਂ ਚਾਹੀਦੀਆਂ ਨੇ।
ਤੇ ਜਾਂ ਜਿਵੇਂ ਹੁਣ ਠੰਡ ਦੇ ਮੌਸਮ ਦੇ ਵਿੱਚ ਜੇਕਰ ਘਾਟ ਆਉਂਦੀ ਹੈ ਤਾਂ ਆਪਾਂ ਸਲਫਰ ਦੀ ਸਪਰੇਅ ਕਰ ਸਕਦੇ ਹਾਂ। ਇਹ ਆਪਣੀ ਹੈਗੀ ਜੀ ਸਲਫਰ ਤੱਤ ਦੀ ਘਾਟ। ਜਿਹੜੀ ਸਲਫਰ ਤੱਤ ਦੀ ਘਾਟ ਤੇ ਜਿਹੜੀ ਨਾਈਟ੍ਰੋਜਨ ਤੱਤ ਦੀ ਘਾਟ ਯਾਨੀ ਕਿ ਇੱਕੋ ਜਿਹੀਆਂ ਹੁੰਦੀਆਂ ਨੇ। ਇਹਦੇ ਵਿੱਚ ਹੁੰਦਾ ਕਿ ਜਿਹੜੇ ਸਲਫਰ ਦੇ ਜਿਹੜੀ ਘਾਟ ਹੁੰਦੀ, ਜਿਹੜਾ ਨਵਾਂ ਪੱਤਾ ਆਪਣਾ ਨਿਕਲ ਰਿਹਾ ਉਹ ਆਪਣਾ ਪੀਲਾ ਪਵੇਗਾ, ਤੇ ਜਿਹੜੀ ਆਪਣੀ ਯੂਰੀਆ ਦੀ ਘਾਟ ਜਾਂ ਨਾਈਟ੍ਰੋਜਨ ਤੱਤ ਦੀ ਘਾਟ ਆਉਂਦੀ, ਉਹਦੇ ਵਿੱਚ ਆਪਣਾ ਜਿਹੜਾ ਸਾਰਾ ਬੂਟਾ ਫਿਰ ਪੀਲਾ ਪੈ ਜਾਂਦਾ। ਤੇ ਇਹ ਆਪਣੀ ਸਲਫਰ ਦੀ ਘਾਟ ਹੁੰਦੀ ਜਦੋਂ ਆਪਣੇ ਨਵੇਂ ਪੱਤੇ ਜਿਹੜੇ ਨਿਕਲ ਰਹੇ ਨੇ ਆਪਣੇ ਪੀਲੇ ਪੈਂਦੇ ਨੇ, ਤੇ ਯੂਰੀਆ ਦੇ ਵਿੱਚ ਆਪਣਾ ਸਾਰੇ ਜਿਹੜੇ ਪੱਤੇ ਆਪਣੇ ਸਾਰਾ ਜਿਹੜਾ ਬੂਟਾ ਪੀਲਾ ਪੈਣ ਲੱਗ ਪੈਂਦਾ। ਤੇ ਜਿਹੜੇ ਕਿਸਾਨ ਵੀਰੋ ਤੁਸੀਂ ਆਹ ਪੱਤਾ ਦੇਖ ਰਹੇ ਹੋ, ਜਿਵੇਂ ਇਹਦੇ ਕਿਨਾਰੇ ਮੱਚ ਰਹੇ ਨੇ, ਜਦੋਂ ਕਿਨਾਰੇ ਜਲਣ ਲੱਗ ਪੈਂਦੇ ਨੇ, ਤੇ ਇਹ ਹੈਗੀ ਜੀ ਆਪਣੀ ਪੋਟਾਸ਼ ਤੱਤ ਦੀ ਘਾਟ। ਇਹ ਵੀ ਆਪਾਂ ਕੋਈ NPK spray ਕਰ ਸਕਦੇ ਹਾਂ। ਜਿਵੇਂ ਜੇਕਰ ਆਪਣੀ ਫਾਸਫੋਰਸ ਤੱਤ ਦੀ ਘਾਟ ਵੀ ਆਉਂਦੀ ਤੇ ਆਪਣੀ ਪੋਟਾਸ਼ ਤੱਤ ਦੀ ਘਾਟ, ਤਾਂ ਉਹਦੇ ਵਾਸਤੇ ਆਪਾਂ ਜਿਵੇਂ 0-52-34 ਸਪਰੇਅ ਕਰ ਸਕਦੇ ਹਾਂ। ਤਾਂ ਇਹ ਜਿਹੜੀ ਆਪਣੀ ਪਹਿਚਾਣ ਹੁੰਦੀ ਹੈ, ਜਿਵੇਂ ਤੁਸੀਂ ਇਹ ਪੱਤਾ ਦੇਖ ਰਹੇ ਹੋ, ਜਿਹੜੇ ਇਹਦੇ ਕਿਨਾਰੇ ਮੱਚਣ ਦੇ ਕਾਰਨ, ਜਦੋਂ ਕਿਨਾਰੇ ਮੱਚਣ ਲੱਗ ਪੈਣ, ਜਿਹੜਾ ਵਿਚਲਾ ਹਿੱਸਾ ਹਰਾ ਹੁੰਦਾ, ਜਦੋਂ ਕਿਨਾਰੇ ਮੱਚਦੇ ਨੇ, ਇਹ ਆਪਣੀ ਹੁੰਦੀ ਜੀ ਪੋਟਾਸ਼ ਤੱਤ ਦੀ ਘਾਟ। ਜਿਹੜਾ ਪੋਟਾਸ਼ ਤੱਤ ਤੇ ਜੇਕਰ ਘਾਟ ਆਉਂਦੀ, ਜਿਵੇਂ ਆਪਣੇ ਬਰਸੀਮ ਦੇ ਵਿੱਚ ਤਣਾ ਗਲਣ ਦੀ ਬਿਮਾਰੀ ਆਉਂਦੀ, ਉਹਦੀ ਵੀ ਕਾਫੀ ਹੱਦ ਤੱਕ ਕੰਟਰੋਲ ਕਰਦਾ। ਜੇਕਰ ਪੋਟਾਸ਼ ਤੱਤ ਦੀ ਘਾਟ ਹੈਗੀ ਤਾਂ ਉਹ ਵੀ ਆਪਣੇ ਹਰੇ ਚਾਰੇ ਵਿੱਚ ਬਿਮਾਰੀ ਆਉਂਦੀ ਵੀ ਆਪਣਾ ਜਿਹੜਾ ਤਣਾ ਗਲਣ ਲੱਗ ਪੈਂਦਾ, ਉਹਨੂੰ ਵੀ ਕਾਫੀ ਹੱਦ ਤੱਕ ਆਪਣਾ ਜਿਹੜਾ ਪੋਟਾਸ਼ ਆਪਣਾ ਕੰਟਰੋਲ ਕਰਦਾ, ਬਿਮਾਰੀ ਤੋਂ ਬਚਾਉਂਦਾ ਹੈ। ਜਿਵੇਂ ਤੁਸੀਂ ਦੇਖ ਸਕਦੇ ਹੋ, ਜਿਹੜੇ ਆਪਣੇ ਕਿਨਾਰੇ ਇਹਨਾਂ ਦੇ ਮੱਚ ਰਹੇ ਨੇ ਬਰਸੀਮ ਦੇ, ਤੁਸੀਂ ਦੇਖੋ ਇਹ ਆਪਣੇ ਪੋਟਾਸ਼ ਤੱਤ ਦੀ ਘਾਟ ਹੈਗੀ ਹੈ। ਤੇ ਇਹਦੇ ਵਾਸਤੇ ਕਿਸਾਨ ਵੀਰੋ ਆਪਾਂ ਜਿਵੇਂ 19-19 ਆਉਂਦਾ ਜਾਂ 0-52-34 ਹੈ ਤੇ ਉਹਦੀ ਆਪਾਂ ਸਪਰੇਅ ਕਰ ਸਕਦੇ ਹਾਂ। ਜਿਵੇਂ ਆਹ ਤੁਸੀਂ ਪੱਤੇ ਦੇਖ ਰਹੇ ਹੋ, ਇਹਦੇ ਵੀ ਜਿਹੜੇ ਕਿਨਾਰੇ ਮੱਚ ਰਹੇ ਨੇ, ਇਹਦਾ ਵਿਚਲਾ ਭਾਗ ਪੂਰਾ ਹਰਾ ਹੁੰਦਾ ਤੇ ਸਾਈਡਾਂ ਜਿਹੜੀਆਂ ਕਿਨਾਰੇ ਮੱਚਣ ਦਾ ਜਿਹੜੀ ਪਹਿਚਾਣ ਹੁੰਦੀ ਹੈ, ਇਹ ਪੋਟਾਸ਼ ਤੱਤ ਦੀ ਘਾਟ ਦੇ ਕਾਰਨ ਹੁੰਦੇ ਨੇ। ਤੇ ਇਸ ਤੋਂ ਬਾਅਦ ਕਿਸਾਨ ਵੀਰੋ ਜਿਹੜੇ ਆਪਣੇ ਖੇਤਾਂ ਦੇ ਵਿੱਚ ਆਪਣੇ ਹਰੇ ਚਾਰੇ ਦੇ ਵਿੱਚ ਜਿਹੜੀ ਸਭ ਤੋਂ ਵੱਧ ਘਾਟ ਆਉਂਦੀ ਆਪਣੇ ਮੈਗਨੀਜ਼ ਸਲਫੇਟ ਦੀ, ਇਹ ਤਕਰੀਬਨ ਆਪਾਂ ਨੂੰ ਇਹ 12 ਤੋਂ 15 ਦਿਨ ਬਾਅਦ ਕਿਸਾਨ ਵੀਰੋ ਆਪਾਂ ਨੂੰ ਜਿਹੜੀ ਇੱਕ ਸਪਰੇਅ ਮੈਗਨੀਜ਼ ਸਲਫੇਟ ਦੀ ਜ਼ਰੂਰ ਕਰ ਦੇਣੀ ਚਾਹੀਦੀ ਹੈ, ਕਿਉਂਕਿ ਇਹਦੀ ਘਾਟ ਆਪਣੇ ਹਰੇ ਚਾਰੇ ਦੇ ਵਿੱਚ ਬਹੁਤ ਜ਼ਿਆਦਾ ਆਉਂਦੀ ਹੈ। ਤੇ ਜਿਵੇਂ ਆਪਣਾ ਫਾਸਫੋਰਸ ਤੱਤ ਹੋ ਗਿਆ, ਨਾਈਟ੍ਰੋਜਨ ਤੱਤ ਹੋ ਗਿਆ ਜਾਂ ਪੋਟਾਸ਼ ਤੱਤ ਹੋ ਗਿਆ, ਜਦੋਂ ਘਾਟ ਆਵੇਗੀ ਤੇ ਜਿਹੜੇ ਆਪਣੇ ਹਰੇ ਚਾਰੇ ਦੀ ਜਿਹੜੀ ਆਪਣੀ ਗਰੋਥ ਰੁਕ ਜਾਂਦੀ ਹੈ ਤੇ ਜਿਹੜਾ ਆਪਣਾ ਗਰੋਥ ਕਰਨਾ ਘੱਟ ਕਰ ਦਿੰਦਾ। ਤੇ ਜਿਵੇਂ ਮੈਗਨੀਜ਼ ਦੀ ਜਿਹੜੀ ਆਪਣੀ ਘਾਟ ਆਉਂਦੀ, ਜਿਹੜੇ ਆਪਣੇ ਪੱਤੇ ਚਿੱਤਰੇ ਮਿੱਤਰੇ ਜਿਹੇ ਹੋ ਜਾਂਦੇ ਨੇ, ਜਾਂ ਆਪਾਂ ਕਹਿ ਦਈਏ ਸਲੇਟੀ ਰੰਗ ਦੇ ਉੱਤੇ ਧੱਬੇ ਪੈਣ ਲੱਗ ਪੈਂਦੇ ਆਪਣੇ ਬਰਸੀਮ ਦੇ ਪੱਤਿਆਂ 'ਤੇ। ਤੇ ਉਹਦੇ ਨਾਲ ਜਿਹੜਾ ਆਪਣਾ ਇਹ ਜਿਹੜੀ ਆਪਾਂ ਨੂੰ ਹਰੇ ਚਾਰੇ 'ਤੇ ਤਕਰੀਬਨ ਹੀ 12 ਤੋਂ 15 ਦਿਨਾਂ ਬਾਅਦ ਇੱਕ ਸਪਰੇਅ ਆਪਾਂ ਨੂੰ ਇਹਦੇ ਵਿੱਚ ਜ਼ਰੂਰ ਕਰ ਦੇਣੀ ਚਾਹੀਦੀ ਹੈ। ਇਹਦੇ ਵਿੱਚ ਜਿਹੜਾ ਆਪਣਾ ਮੈਗਨੀਜ਼ ਸਲਫੇਟ 30.5, ਇਹਦੇ ਵਿੱਚ ਆਪਾਂ ਨੂੰ ਸਲਫਰ ਵੀ ਮਿਲ ਜਾਂਦਾ, ਤੇ ਆਪਾਂ ਇਹ ਸਪਰੇਅ ਕਰਾਂਗੇ ਤਾਂ ਬਹੁਤ ਆਪਾਂ ਨੂੰ ਵਧੀਆ ਰਿਜ਼ਲਟ ਮਿਲਣਗੇ। ਤੇ ਜਿਵੇਂ ਤੁਸੀਂ ਕਿਸਾਨ ਆਪ ਦੇਖ ਰਹੇ ਹੋ ਵੀ ਜਿਵੇਂ ਆਪਣੇ ਪੱਤੇ ਚਿੱਟੇ ਚਿੱਟੇ ਆਪਣੇ ਧੱਬੇ ਪੈਣ ਲੱਗ ਪੈਂਦੇ ਨੇ, ਤੇ ਇਵੇਂ ਹੌਲੀ ਹੌਲੀ ਪਹਿਲਾਂ ਫਿੱਕੇ ਜਿਹੇ ਆਪਣੇ ਸਲੇਟੀ ਰੰਗ ਦੇ ਜਿਹੜੇ ਆਪਣੇ ਨਿਸ਼ਾਨ ਪੈਣ ਲੱਗ ਪੈਂਦੇ ਨੇ। ਉਸ ਤੋਂ ਬਾਅਦ ਜਿਹੜੇ ਆਪਣੇ ਜਦੋਂ ਘਾਟ ਜ਼ਿਆਦਾ ਆ ਜਾਂਦੀ ਹੈ ਤੇ ਆਪਣੇ ਫਿਰ ਪੱਤਾ ਜਿਵੇਂ ਚਿੱਤਰਾ ਮਿੱਤਰਾ ਜਿਹਾ ਪੱਤਾ ਹੋਣ ਲੱਗ ਪੈਂਦਾ ਆਪਣਾ, ਤੇ ਇਹ ਆਪਣੇ ਇੱਕ ਮੈਗਨੀਜ਼ ਸਲਫੇਟ ਦੀ ਜਿਹੜੀ ਘਾਟ ਆਉਂਦੀ ਹੈ।
ਤੇ ਇਸ ਤਰ੍ਹਾਂ ਕਿਸਾਨ ਵੀਰ, ਆਪਾਂ ਵੱਖ-ਵੱਖ ਜਿਹੜੀ ਵੀ ਆਪਣੇ ਤੱਤ ਦੀ ਘਾਟ ਹੈਗੀ ਆਪਣੀ ਜ਼ਮੀਨ ਦੇ ਵਿੱਚ, ਆਪਣੇ ਹਰੇ ਚਾਰੇ ਦੇ ਵਿੱਚ, ਉਸ ਤਰ੍ਹਾਂ ਆਪਾਂ ਵੱਖ-ਵੱਖ ਜਿਵੇਂ NPK ਆਉਂਦੇ ਨੇ, 19-19 ਆਉਂਦੇ ਨੇ, ਜਿਵੇਂ ਆਪਣੇ 0-52-34 ਆਉਂਦਾ ਜਾਂ ਹੋਰ ਜਿਹੜੀ ਵੀ ਘਾਟ ਆਉਂਦੀ ਹੈ, ਆਪਾਂ ਉਹਦੀ ਸਪਰੇਅ ਕਰਕੇ ਆਪਣੇ ਜਿਹੜੇ ਹਰੇ ਚਾਰੇ ਦੇ ਆਪਾਂ ਗਰੋਥ ਵਧੀਆ ਕਰ ਸਕਦੇ ਹਾਂ। ਤੇ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ ਜੀ।